ਹਾਂਜੀ ਦੋਸਤੋ, ਆਹ ਦੇਖੋ, ਇੱਕ ਜਾਪਾਨ ਦੇ ਬੰਦੇ ਨੇ ਜਿਹੜੀ ਟਾਇਰਾਂ ਵਾਲੀ ਰਬੜ ਹੁੰਦੀ ਹੈਗੀ, ਉਹਦੇ ਤੋਂ ਚੱਪਲ ਤਿਆਰ ਕਰੂਗਾ। ਆਹ ਦੇਖੋ ਤੁਸੀਂ, ਇਹਨੇ ਇੱਕ ਚੱਪਲ ਦਾ ਸਾਈਜ਼ ਲੈ ਲਿਆ ਤੇ ਕਟਰ ਦੀ ਮਦਦ ਨਾਲ ਉਹਨੂੰ ਕੱਟ ਲਿਆ। ਦੂਸਰੀ ਤਰਫ ਤੋਂ ਵੀ ਕੱਟ ਲਿਆ ਇਹਨਾਂ ਨੇ। ਤੇ ਉਸ ਤੋਂ ਬਾਅਦ ਇੱਕ ਬਲੇਡ ਨੂੰ ਮੇਜ਼ ਦੇ ਵਿੱਚ ਲਗਾ ਕੇ ਪਲਾਸ ਦੀ ਮਦਦ ਨਾਲ ਇਦਾਂ ਰਬੜ ਨੂੰ ਕੱਟਣਾ ਸਟਾਰਟ ਕਰਤਾ। ਆਹ ਦੇਖੋ ਕਿੰਨਾ ਸਮੂਥਲੀ ਕਟਿੰਗ ਹੋ ਰਹੀ ਹੈ ਇਹਦੀ। ਹੁਣ ਦੂਸਰਾ ਵੀ ਜਿਨ੍ਹਾਂ ਤੇ ਮਾਰਕਿੰਗ ਕੀਤੀ ਸੀਗੀ, ਉਹਦੀ ਕਟਿੰਗ ਸਟਾਰਟ ਹੋ ਗਈ। ਦੇਖੋ ਕਿੰਨਾ ਵਧੀਆ ਤਰੀਕੇ ਦੇ ਨਾਲ ਕਟਿੰਗ ਕਰ ਰਿਹਾ ਬਲੇਡ। ਬਲੇਡ ਨੂੰ ਕੱਢਤਾ ਤੇ ਧਾਰਾਂ ਵਾਲੇ ਬੁਰਸ਼ ਨਾਲ ਇਹਦੇ ਉੱਤੇ ਮੰਨ ਕੇ ਚੱਲੋ ਜਿੱਦਾਂ ਨੂੰ ਉਹਦੀ ਰਬੜ ਨੂੰ ਸਮੂਥਲੀ ਬਣਾ ਦਿੱਤਾ ਵੀ ਤਾਂ ਇਹ ਜਿਹੜੇ ਕੋਈ ਮੰਨ ਕੇ ਚੱਲੋ ਕੋਈ ਚੀਜ਼ ਉੱਪਰ ਲੱਗੀ ਆ, ਉਹ ਸਾਫ਼ ਹੋ ਜੇ। ਹੁਣ ਇਹਨਾਂ ਨੇ ਕੀ ਕੀਤਾ, ਇੱਕ ਦੂਸਰੀ ਰਬੜ ਦੇ ਜਿਹੜੇ ਜੋ ਨਰਮ ਰਬੜ ਦੇ ਬਣਾਏ ਹੋਏ ਸੀਗੇ, ਉਹਦੇ ਉੱਪਰ ਵੀ ਧਾਰਾਂ ਵਾਲੇ ਬੁਰਸ਼ ਨਾਲ ਇਦਾਂ ਸਫਾਈ ਕਰ ਲਈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਪਲੇਟ ਦੀ ਮਦਦ ਨਾਲ ਵੀ ਨਿਸ਼ਾਨੀਆਂ ਲਾ ਲਈਆਂ, ਪੂਰਾ ਸਾਂਚਾ ਬਣਾਇਆ ਹੋਇਆ ਹੈਗਾ ਵੀ ਜਿੱਥੇ ਜਿੱਥੇ ਉਹਦੀਆਂ ਮੰਨ ਕੇ ਚੱਲੋ ਮੋਰੀਆਂ ਨਿਕਲਣੀਆਂ ਰਬੜ ਦੇ ਵਿੱਚ। ਦੇਖੋ, ਇਹ ਇੱਕ ਜਿੱਦਾਂ ਕਹਿ ਲਓ ਮੋਰੀਆਂ ਕਰਨ ਵਾਲਾ ਬਿੱਟ ਹੀ ਲਾ ਲਓ, ਉਹਦੀ ਮਦਦ ਨਾਲ ਇਹਨਾਂ ਨੇ ਕੀ ਕੀਤਾ, ਮੋਰੀਆਂ ਕਰ ਲਈਆਂ। ਤੇ ਹੁਣ ਆਹ ਜਿਹੜਾ ਮਿਸਤਰੀਆਂ ਕੋਲੇ ਚੌਰਸੀ ਹੁੰਦੀ ਹੈਗੀ, ਉਹਦੀ ਮਦਦ ਨਾਲ ਬੈਕ ਸਾਈਡ ਤੇ ਕੱਟ ਲਾ ਲਏ ਇਹ 'ਚ। ਆਹ ਦੇਖੋ ਕਿੰਨਾ ਵਧੀਆ ਤਰੀਕੇ ਦੇ ਨਾਲ ਕੰਮ ਕਰੀ ਜਾਂਦੇ ਹੈਗੇ। ਹੁਣ ਆ ਇਹਨਾਂ ਨੇ ਚੱਪਲਾਂ ਵਾਲੀਆਂ ਬੱਦਰੀਆਂ ਲਾ ਕੇ ਉਹਨਾਂ ਦੇ ਵਿੱਚ ਫਿਕਸ ਕਰ ਦੇਣਗੇ।
ਆ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਕੰਮ ਕਰਕੇ ਵੇਖੋ, ਬੱਦਰੀ ਨੂੰ ਵਿੱਚ ਉਹਦੇ ਨਾਲ ਫਿਕਸ ਕਰ ਦੇਣਗੇ। ਆਹ ਮੋਹਰੀਆਂ ਜਿਹੜੀਆਂ ਕੀਤੀਆਂ ਹੋਈਆਂ ਸੀ, ਉਹਨਾਂ ਦੇ ਵਿੱਚ ਬੱਦਰੀਆਂ ਟਪਾ ਦਿੱਤੀਆਂ ਤੇ ਬੈਕ ਸਾਈਡ ਤੇ ਵੀ। ਦੇਖੋ ਕਿੰਨਾ ਵਧੀਆ ਤਰੀਕੇ ਨਾਲ ਮੰਨ ਕੇ ਚਲੋ ਚੱਪਲ ਬਣਾ ਦੇਣਗੇ, ਛੇਤੀ ਚੱਪਲ ਟੁੱਟਣੀ ਵੀ ਨਹੀਂ। ਉਸ ਤੋਂ ਬਾਅਦ ਫੈਵਿਕਵਿਕ ਦੀ ਮਦਦ ਨਾਲ ਉਹਨੂੰ ਥੱਲੇ ਮੰਨ ਕੇ ਚਲੋ ਜੋੜਤਾ ਬਾਸ਼ਲ ਪਾ ਕੇ, ਵੀ ਤਾਂ ਕਿ ਉਹਦੇ ਵਿੱਚੋਂ ਬਾਹਰ ਨਾ ਨਿਕਲੇ। ਆ ਦੇਖੋ, ਫਿਰ ਇਹਨਾਂ ਕੋਲੇ ਪੈਰ ਦੇ ਅਕੋਰਡਿੰਗ ਇੱਕ ਸਾਂਚੇ ਬਣੇ ਹੋਏ ਆ। ਹੁਣ ਇਹ ਜਿੰਨਾ ਕੁ ਆਪਾਂ ਨੂੰ ਮੰਨ ਕੇ ਚਲੋ ਲੋੜ ਹੁੰਦੀ ਹੈ, ਓਨਾ ਕੁ ਇਹਨਾਂ ਨੇ ਰੱਖ ਕੇ ਬੱਦਰ ਨੂੰ ਖਿੱਚ ਕੇ ਫੈਵਿਕਵਿਕ ਨਾਲ ਜੋੜਤਾ। ਦੇਖੋ ਇਸ ਤਰ੍ਹਾਂ। ਫੈਵਿਕਵਿਕ ਲਾ ਕੇ ਦੂਸਰੀ ਚੱਪਲ ਵੀ ਜੋੜਤੀ। ਹੁਣ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇੱਕ ਸੋਲੂਸ਼ਨ ਆਉਂਦਾ ਇਹਨਾਂ ਨੂੰ ਜੋੜਨ ਵਾਸਤੇ ਸਪੈਸ਼ਲ। ਆਹ ਦੇਖੋ ਤੁਸੀਂ, ਇਹਨਾਂ ਨੇ ਸਾਰੇ ਉੱਪਰ ਵਾਲੇ ਪਤਾਵੇ ਤੇ ਸੋਲੂਸ਼ਨ ਲਾ ਕੇ ਉਹ ਦੂਸਰੀ ਤੇ ਵੀ ਲਾ ਦਿੱਤਾ। ਫਿਰ ਇਹਨਾਂ ਨੇ ਜਿਹੜੀ ਉਹ ਪੈਰਾਂ ਵਾਲੀ ਰਬੜ ਨੂੰ ਕਟਿੰਗ ਕੀਤਾ ਸੀ, ਉਹਨਾਂ ਦੇ ਉੱਪਰ ਵੀ ਇਸ ਤਰ੍ਹਾਂ ਸੋਲੂਸ਼ਨ ਲਾ ਲਿਆ ਬੁਰਸ਼ ਦੀ ਮਦਦ ਨਾਲ। ਆਹ ਦੇਖੋ, ਤੇ ਇਸ ਤਰ੍ਹਾਂ ਇਹਨੂੰ ਚਿਪਕਾਤਾ। ਇਹਨੇ ਦੂਸਰੀ ਚੱਪਲ ਵੀ ਚਿਪਕਾਤੀ ਉੱਪਰੋਂ। ਫਿਰ ਇੱਕ ਰੋਲੇ ਦੀ ਮਦਦ ਨਾਲ ਮੰਨ ਕੇ ਚਲੋ ਵੀ ਚੰਗੀ ਤਰ੍ਹਾਂ ਇਹ ਆਪਸ ਵਿੱਚ ਚਿਪਕ ਜਾਣ। ਆਹ ਦੇਖੋ ਕਿਸ ਤਰ੍ਹਾਂ ਇਹਨਾਂ ਨੇ ਉਹਦੇ ਵਿੱਚ ਲੰਘਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਤਾ ਇੱਕ ਤਰ੍ਹਾਂ। ਮੈਂ ਦੁਬਾਰੇ ਫਿਰ ਕੀਤਾ।
ਹੁਣ ਇਹਨਾਂ ਨੇ ਕੀ ਕੀਤਾ, ਇੱਕ ਬਲੇਡ ਹੋਰ ਬਲੇਡ ਨੂੰ ਮੇਜ਼ ਦੇ ਵਿੱਚ ਲਗਾ ਕੇ ਤੇ ਜਿਹੜੀ ਕੋਈ ਮੰਨ ਕੇ ਚੱਲੋ ਉਹਦੇ ਨਾਲ ਵੱਧ ਵੱਧ ਬਚੀ ਹੋਈ ਜਗ੍ਹਾ ਸੀ, ਉਹਨੂੰ ਮੰਨ ਕੇ ਜ਼ਿਆਦਾ ਜ਼ਿਆਦਾ ਸੀ ਉਹਦੇ ਨਾਲ ਨਾਲ ਚੱਪਲ ਦੇ, ਉਹਨੂੰ ਕਟਿੰਗ ਕਰ ਦਿੱਤਾ। ਦੇਖੋ, ਜਮਾਂ ਪੂਰੀ ਪੂਰੀ ਬਣ ਗਈ ਹੈ ਚੱਪਲ। ਦੇਖੋ, ਹੁਣ ਦੂਸਰੀ ਚੱਪਲ ਦੇ ਵੀ ਉਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ, ਬਿਲਕੁਲ ਪ੍ਰੋਪਰ ਪ੍ਰੋਪਰ ਕਰਕੇ ਕਟਿੰਗ ਕਰ ਦਿੱਤੀ ਉਹਦੀ। ਦੇਖੋ ਕਿੰਨਾ ਵਧੀਆ ਤਰੀਕਾ ਦਾ, ਕਿੰਨੀ ਕਿੰਨੀ ਵਧੀਆ ਸ਼ਾਨਦਾਰ ਚੱਪਲ ਲੱਗਦੀ, ਨਾਲੇ ਛੇਤੀ ਚੱਪਲ ਟੁੱਟਣੀ ਵੀ ਨਹੀਂ ਇਹ। ਇਹ ਦੇਖੋ, ਪਾ ਕੇ ਦਿਖਾਉਂਦੇ ਤੁਹਾਨੂੰ ਹੁਣ। ਦੇਖੋ, ਨਾ ਛੇਤੀ ਚੱਪਲ ਘਸੇ ਇਹ ਤੇ ਲੰਮਾ ਟਾਈਮ ਚੱਲੂਗੀ ਇਹ ਚੱਪਲ। ਦੇਖੋ ਕਿੰਨਾ ਸ਼ਾਨਦਾਰ ਤਰੀਕੇ ਨਾਲ ਵਧੀਆ ਚੱਪਲ ਤਿਆਰ ਹੋਈ ਹੈ ਇਹ।